ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਉਹਨਾਂ ਔਰਤਾਂ ਲਈ ਜਿਨ੍ਹਾਂ ਦੇ ਗੋਡੇ ਦੁਖਦੇ ਨੇ, ਗੋਡਿਆਂ ਦਾ ਗਠੀਆ ਹੋ ਗਿਆ ਹੈ, ਗੋਡੇ ਦੁਖਣੇ ਸ਼ੁਰੂ ਹੋ ਗਏ ਨੇ। ਤੁਸੀਂ ਐਕਸਰਾ ਕਰਾਇਆ, ਉਸ ਦੇ ਵਿੱਚ ਲਿਖਿਆ ਆ ਗਿਆ ਵੀ ਟੀਬੀਅਲ ਸਪਾਈਕਸ ਬਣ ਗਏ ਨੇ ਔਰ ਗੋਡਿਆਂ ਦਾ ਗੈਪ ਘਟ ਗਿਆ ਹੈ, ਜਿਸ ਕਰਕੇ ਗੋਡੇ ਦੁਖਣੇ ਸ਼ੁਰੂ ਹੋ ਗਏ ਨੇ। ਸੋ ਉਹਨਾਂ ਲਈ ਆਪਾਂ ਢੇਰ ਸਾਰੀਆਂ ਕਸਰਤਾਂ ਲੈ ਕੇ ਆਏ ਹਾਂ। ਤੁਸੀਂ ਇਹ ਸਾਰੀਆਂ ਕਸਰਤਾਂ ਜਿਵੇਂ ਆਪਾਂ ਤੁਹਾਨੂੰ ਕਹਾਂਗੇ ਉਦਾਂ ਹੀ ਸਵੇਰੇ ਸ਼ਾਮ ਸ਼ੁਰੂ ਕਰ ਦਿਓ, ਤੁਹਾਡੇ ਜੋ ਗੋਡੇ ਦੁਖਣੇ ਸ਼ੁਰੂ ਹੋਏ ਹਨ ਉਹ ਹੌਲੀ-ਹੌਲੀ ਠੀਕ ਹੋ ਜਾਣਗੇ। ਕਿਉਂਕਿ ਸਾਰੀਆਂ ਕਸਰਤਾਂ ਹੀ ਨਿਚੋੜ ਕੱਢਿਆ ਆਪਾਂ ਵੀ ਕਿਹੜੀਆਂ ਕਸਰਤਾਂ ਨਾਲ ਔਰਤਾਂ ਦੇ ਗੋਡੇ ਠੀਕ ਹੋ ਸਕਦੇ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ 10 ਸਾਲ ਤੋਂ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਾਂ ਆਪਣਾ ਕਲੀਨਿਕ ਰਨ ਕਰਦੇ ਹਾਂ, ਜਿੱਥੇ ਰੋਜ਼ਾਨਾ ਬਹੁਤ ਮਿਹਨਤ ਨਾਲ ਅਸੀਂ ਸਾਰੇ ਪੇਸ਼ੈਂਟ ਦੇਖਦੇ ਹਾਂ। ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਸਾਡੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਇੱਕ ਹੋਰ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਦੇ ਨਾਮ ਤੇ। ਸਾਡਾ ਫੇਸਬੁੱਕ ਤੇ ਪੇਜ ਹੈ ਸਰਦਾਰ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਸਾਨੂੰ ਉੱਥੇ ਫੋਲੋ ਜ਼ਰੂਰ ਕਰ ਲੈਣਾ। ਔਰ ਅਗਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਵੀਡੀਓ ਦੇਖਿਆ ਵੀ ਕਰੋ, ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਐਕਸਰਸਾਈਜ਼ ਕੀ ਹੈ? ਆਪਾਂ ਬੈੱਡ ਤੇ ਲੇਟ ਕੇ ਕਰਨੀ ਹੈ ਕਸਰਤ। ਇਹ ਕਈ ਕਸਰਤਾਂ ਬੈੱਡ ਤੇ ਲੇਟ ਕੇ ਨੇ, ਕਈ ਕਸਰਤਾਂ ਆਪਣੇ ਨੀਚੇ ਅਗਰ ਤੁਸੀਂ ਭੁੰਜੇ ਲੇਟ ਕੇ ਕਰੋ ਤਾਂ ਵੀ ਹੋ ਸਕਦੀਆਂ ਨੇ, ਕਈ ਬੈਠ ਕੇ ਹੋ ਸਕਦੀਆਂ ਨੇ, ਕਈ ਪੌੜੀਆਂ 'ਚ ਕਰਕੇ ਆਪਾਂ ਕਰਾਂਗੇ। ਚਲੋ ਸਟਾਰਟ ਕਰਦੇ ਹਾਂ। ਨੰਬਰ 1 ਐਕਸਰਸਾਈਜ਼ ਕੀ ਹੈ? ਨੀ ਫਲੈਕਸ਼ਨ ਐਕਸਟੈਂਸ਼ਨ। ਤੁਸੀਂ ਗੋਡੇ ਨੂੰ ਮੋੜ ਲੈਣਾ ਹੈ ਇੱਥੋਂ ਪਕੜ ਕੇ ਔਰ ਗੋਡੇ ਨੂੰ ਸਿੱਧਾ ਕਰਨਾ ਹੈ, ਐਕਸਟੈਂਸ਼ਨ ਔਰ ਫਲੈਕਸ਼ਨ। ਇਦਾਂ ਗੋਡੇ ਦੇ ਨੀਚੇ ਰੱਖਾਂਗੇ, ਇਦਾਂ ਪਕੜ ਕੇ ਆਪਾਂ 10 ਵਾਰੀ ਕਰਾਂਗੇ। ਦੇਖੋ, ਪਹਿਲਾਂ ਸਿੱਧਾ ਕੀਤਾ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਫਿਰ ਦੂਸਰੀ ਸਾਈਡ ਕਰਾਂਗੇ, ਇੱਥੋਂ ਪਕੜ ਲੈਣਾ ਆਪਾਂ ਨੀਚੇ, ਸਿੱਧਾ ਕਰਾਂਗੇ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10।
Then ਹੁਣ ਫਿਰ ਇਸ ਸਾਈਡ ਕਰਾਂਗੇ ਆਪਾਂ, ਫਿਰ ਇੱਥੋਂ ਗੋਡਾ ਪਕੜ ਲਾਂਗੇ ਨੀਚੋਂ ਔਰ ਬਿਲਕੁਲ ਲੱਤ ਬਿਲਕੁਲ ਸਿੱਧੀ, ਫਿਰ ਮੋੜਾਂਗੇ, ਫਿਰ ਸਿੱਧੀ। ਜਿੰਨੀ ਕੋਸ਼ਿਸ਼ ਕਰੋ, ਜਿੰਨਾ ਸਿੱਧਾ ਕਰ ਸਕਦੇ ਹੋ ਤੁਸੀਂ, ਉਨੀ ਸਿੱਧੀ ਕਰਨੀ ਹੈ। ਇਹ ਤੁਸੀਂ ਹੌਲੀ ਹੌਲੀ ਜਦੋਂ ਸਟਾਰਟ ਕਰੋਗੇ, ਪਹਿਲੇ 2 ਹਫ਼ਤੇ 10 ਵਾਰੀ ਕਰਨਾ, ਫਿਰ ਹੌਲੀ ਹੌਲੀ ਆਪਾਂ ਇਹ ਕਸਰਤਾਂ ਵਧਾ ਦਾਂਗੇ। ਪਹਿਲਾਂ ਤੁਸੀਂ 10 ਵਾਰੀ ਤੋਂ ਕਰਨਾ, ਫਿਰ ਮੰਨ ਲਓ 2 ਹਫ਼ਤੇ ਹੋ ਗਏ, ਫਿਰ ਤੁਸੀਂ ਇਹ 20 ਵਾਰੀ ਕਰ ਸਕਦੇ ਹੋ, ਫਿਰ ਹੌਲੀ ਹੌਲੀ 25 ਵਾਰੀ ਕਰ ਸਕਦੇ ਹੋ, 25 ਤੋਂ ਵੱਧ ਵਾਰ ਨਹੀਂ ਕਰਨਾ। ਇਹ ਹੋਗੀ ਨੀ ਫਲੈਕਸ਼ਨ ਔਰ ਨੀ ਐਕਸਟੈਂਸ਼ਨ। ਇਹ ਦੋਨੋਂ ਸਾਈਡ ਤੁਸੀਂ 10 ਵਾਰੀ ਇੱਧਰ, 10 ਵਾਰੀ ਇੱਧਰ, ਦੋਨੋਂ ਸਾਈਡ ਤਿੰਨ ਤਿੰਨ ਸੈੱਟ ਲਾਉਣੇ ਨੇ। ਇਹ ਹੋਗੀ ਤੁਹਾਡੀ ਪਹਿਲੀ ਕਸਰਤ ਜਿਹੜੀ ਆਪਾਂ ਲੇਟ ਕੇ ਕਰਨੀ ਆ, ਨੀ ਫਲੈਕਸ਼ਨ ਔਰ ਨੀ ਐਕਸਟੈਂਸ਼ਨ। ਇਹ ਹੋਗੀ ਤੁਹਾਡੀ ਪਹਿਲੀ ਕਸਰਤ। ਹੁਣ ਦੂਸਰੀ ਐਕਸਰਸਾਈਜ਼ ਕੀ ਹੈ? ਸੋ ਦੂਸਰੀ ਐਕਸਰਸਾਈਜ਼ ਕੀ ਹੈ? ਵਾਲ ਸਕੁਐਟ। ਦੀਵਾਰ ਦੇ ਨਾਲ ਖੜ ਜਾਂਗੇ ਔਰ ਹੌਲੀ ਹੌਲੀ ਗੋਡੇ ਨੀਚੇ ਲੈ ਕੇ ਜਾਵਾਂਗੇ ਔਰ ਇੱਥੇ 5 ਸੈਕਿੰਡ ਹੋਲਡ ਕਰਾਂਗੇ। 1, 2, 3, 4, 5, then relax. Then ਫਿਰ ਨੀਚੇ ਜਾਵਾਂਗੇ, 1, 2, 3, 4, 5, then relax. Then ਫਿਰ ਨੀਚੇ ਜਾਵਾਂਗੇ, 1, 2, 3, 4, 5, then relax. Then ਫਿਰ ਨੀਚੇ ਜਾਵਾਂਗੇ, 1, 2, 3, 4, 5, then relax. Then ਫਿਰ ਨੀਚੇ ਜਾਵਾਂਗੇ, 1, 2, 3, 4, 5, then relax. ਫਿਰ ਨੀਚੇ ਜਾਵਾਂਗੇ, 1, 2, 3, 4, 5, then relax. ਇਸ ਦੀ ਤੁਸੀਂ ਸਿਰਫ 8 ਵਾਰੀ ਕਰਨਾ, ਇੱਕ ਹੀ ਸੈੱਟ ਲਾਉਣਾ। ਇਹ ਹੋ ਗਈ ਤੁਹਾਡੀ ਦੂਸਰੀ ਐਕਸਰਸਾਈਜ਼ ਜਿਸ ਨੂੰ ਆਪਾਂ ਕਿਹਾ ਹੈ ਆਪਣੀ ਵਾਲ ਸਕੁਐਟ। ਹੁਣ ਤੀਸਰੀ ਐਕਸਰਸਾਈਜ਼ ਕੀ ਹੈ? ਇਦਾਂ ਦਾ ਤੁਸੀਂ ਥੈਰਾਬੈਂਡ ਮਾਰਕੀਟ ਚੋਂ ਲੈ ਲੈਣਾ, ਈਜ਼ੀਲੀ ਮਿਲ ਜਾਂਦਾ, ਜ਼ਰੂਰ ਰੱਖਿਆ ਕਰੋ। ਅਗਰ ਤੁਹਾਨੂੰ ਨਹੀਂ ਮਿਲਦਾ, ਤੁਸੀਂ ਸਾਤੋਂ ਵੀ ਮੰਗਵਾ ਸਕਦੇ ਹੋ, ਸਾਨੂੰ ਆਰਡਰ ਕਰ ਦਿਓ, ਅਸੀਂ ਤੁਹਾਨੂੰ ਥੈਰਾਬੈਂਡ ਘਰ ਭੇਜ ਦਾਂਗੇ ਤੁਹਾਡੇ। ਸੋ ਥੈਰਾਬੈਂਡ ਕੀ ਹੈ? ਆਪਾਂ ਥੈਰਾਬੈਂਡ ਆਪਾਂ ਦੋਨਾਂ ਗੋਡਿਆਂ ਦੇ ਵਿੱਚ ਪਾ ਲਾਂਗੇ ਇਸ ਤਰ੍ਹਾਂ ਕਰਕੇ, ਔਰ then ਆਪਾਂ ਜੋ ਗੋਡੇ ਹੈ ਉਸ ਨੂੰ ਆਪਾਂ ਖੋਲ ਕੇ ਰੱਖਾਂਗੇ ਇਦਾਂ, ਔਰ then ਫਿਰ ਉਸੇ ਪੋਜੀਸ਼ਨ 'ਚ ਆ ਜਾਂਗੇ ਔਰ ਵਾਲ ਸਕੁਐਟ ਕਰਾਂਗੇ। 1, 2, 3, 4, 5, then relax. ਇੱਥੇ ਦੇਖੋ ਪੂਰੀ ਟਾਈਟ ਹੈ, ਇਹ ਪੂਰਾ ਖਿੱਚ ਪੈ ਰਹੀ ਹੈ। ਦੁਬਾਰਾ ਦੇਖੋ ਫਿਰ, 1, 2, 3, 4, 5, then relax. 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 ਇਸ ਦੇ ਵੀ ਤੁਸੀਂ 8 ਤੋਂ 10 ਰੈਪੀਟੀਸ਼ਨਸ ਇੱਕ ਵਾਰੀ ਕਰਨੀਆਂ, ਔਰ ਜਦੋਂ ਤੁਸੀਂ ਇਹ ਰੈਗੂਲਰ ਕਰਨ ਲੱਗ ਜਾਓਗੇ, 2 ਜਾਂ 3 ਹਫ਼ਤਿਆਂ ਬਾਅਦ ਤੁਸੀਂ ਇਸ ਦੇ ਸੈੱਟ ਬਣਾ ਲੈਣੇ ਆ, ਜਿਵੇਂ 2 ਸੈੱਟ, 3 ਸੈੱਟ, 4 ਸੈੱਟ, 4 ਤੋਂ ਵੱਧ ਨਹੀਂ ਕਰਨੇ। ਇਹ ਹੋਗੀ ਥਰਡ ਐਕਸਰਸਾਈਜ਼ ਤੁਹਾਡੀ ਜਿਹੜੀ ਆਪਾਂ ਥੈਰਾਬੈਂਡ ਦੀ ਹੈਲਪ ਨਾਲ ਵਾਲ ਸਕੁਐਟ ਕੀਤਾ। ਹੁਣ ਚੌਥੀ ਐਕਸਰਸਾਈਜ਼ ਕੀ ਹੈ? ਐਕਸਰਸਾਈਜ਼ ਨੰਬਰ 4 ਕੀ ਹੈ? ਆਪਾਂ ਲੰਜਸ ਕਰਨੀਆਂ ਨੇ। ਪਹਿਲਾਂ ਆਪਾਂ ਤੁਹਾਨੂੰ ਖੱਬੇ ਪਾਸੇ ਕਰਕੇ ਦਿਖਾਵਾਂਗੇ। ਦੀਵਾਰ ਨੂੰ ਇਦਾਂ ਪਕੜ ਲੈਣਾ ਹੈ, ਜਿਹੜੀ ਸੱਜੀ ਲੱਤ ਆ ਥੋੜੀ ਜਿਹੀ ਪਿੱਛੇ ਲੈ ਜਾਂਗੇ ਔਰ ਖੱਬੀ ਲੱਤ ਹੈ ਜੋ ਥੋੜੀ ਉਸ ਨੂੰ ਆਪਾਂ ਇਦਾਂ Then relax, then ਇੱਦਾਂ ਰਿਲੈਕਸ। ਇਹ ਅੱਗੇ ਨਹੀਂ ਲੈ ਕੇ ਜਾਣਾ, ਫਿਰ ਕੀ ਹੈ, ਸਟ੍ਰੈਚ ਪੈ ਜਾਏਗਾ। ਇਸ ਜਗ੍ਹਾ ਤੇ ਰੱਖਣਾ ਆਪਾਂ, ਬਿਲਕੁਲ ਸਟ੍ਰੇਟ ਰੱਖਣੀਆਂ ਨੇ। Then relax, ਇੱਦਾਂ 1, then 2, then 3, then 4, then 5, then 6, then 7, then 8, then 9, then 10, then 11, then relax। ਇਹ ਤੁਸੀਂ ਜਿਵੇਂ ਆਪਾਂ 10 ਵਾਰੀ ਕੀਤਾ, ਇਸ ਦੇ ਤੁਸੀਂ 3 ਸੈੱਟ ਲਾਉਣੇ ਨੇ। ਹੁਣ ਤੁਹਾਨੂੰ ਆਪਾਂ ਦੂਸਰੀ ਲੱਤ ਤੇ ਕਰਕੇ ਦਿਖਾਵਾਂਗੇ। ਇਸ ਲੱਤ ਤੇ ਕਿਵੇਂ ਕਰਾਂਗੇ? ਲੱਤ ਅੱਗੇ ਲੈ ਜਾਵਾਂਗੇ ਆਪਾਂ। ਹੁਣ ਦੇਖੋ ਤੁਸੀਂ, ਹੁਣ ਆਪਾਂ ਸੱਜੀ ਲੱਤ ਦਾ ਕਰਨ ਲੱਗੇ ਆ। ਦੇਖੋ ਤੁਸੀਂ, ਬਿਲਕੁਲ ਇਦਾਂ 1, then 2, ਅੱਗੇ ਨਹੀਂ ਜ਼ਿਆਦਾ ਜਾਣੀ ਚਾਹੀਦੀ, ਠੀਕ ਹੈ, ਇਦਾਂ 3, then 4, then 5, then 6, then 7, then 8, then 9, then 10, then 11, then relax। ਇਸ ਦੇ ਤੁਸੀਂ ਹੌਲੀ ਹੌਲੀ ਇੱਕ ਇੱਕ ਸੈੱਟ ਸਟਾਰਟ ਕਰਿਓ, ਫਿਰ ਹੌਲੀ ਹੌਲੀ ਤੁਸੀਂ ਇਸ ਦੇ ਰੈਪੀਟੀਸ਼ਨਸ 3 ਤੋਂ 4, 10-10 ਸੈੱਟ ਦੇ ਵਧਾ ਦੇਣੇ ਨੇ। ਦੁਬਾਰਾ ਧਿਆਨ ਨਾਲ ਦੇਖੋ, ਦੀਵਾਰ ਨੂੰ ਪਕੜ ਲਿਆ ਸੱਜ। ਹੁਣ ਆਪਾਂ ਤੁਹਾਨੂੰ ਖੱਬੀ ਦੀ ਕਰਕੇ ਦਿਖਾਉਣ ਲੱਗੇ ਹਾਂ। ਸੱਜੀ ਲੱਤ ਪਿੱਛੇ ਲੈ ਜਾਵਾਂਗੇ, ਖੱਬੀ ਥੋੜੀ ਜਿਹੀ ਅੱਗੇ ਕਰਾਂਗੇ ਔਰ ਇਦਾਂ ਨੀਚੇ ਬੈਠਾਂਗੇ। 1, then 2, then 3। ਹੁਣ ਤੁਸੀਂ ਦੇਖਿਓ, ਹੁਣ ਤੁਹਾਨੂੰ ਸੱਜੀ ਦੀ ਕਰਕੇ ਦਿਖਾਵਾਂਗੇ। ਦੀਵਾਰ ਨੂੰ ਪਕੜ ਲਿਆ, ਇਹ ਲੱਤ ਥੋੜੀ ਜਿਹੀ ਅੱਗੇ ਲੈ ਗਈ, ਇਸ ਨੂੰ ਪਿੱਛੇ ਇਦਾਂ 1, then 2, then 3, then 4। ਇਹ ਦੇਖੋ, ਅੱਗੇ ਅੱਗੇ ਨਹੀਂ ਜਾ ਰਹੇ ਆਪਾਂ, ਇੱਥੇ ਹੀ ਰਹਿਣਾ, ਇੱਥੇ 90 ਡਿਗਰੀ ਦਾ ਐਂਗਲ ਚਾਹੀਦਾ ਹੈ। Then 5, then 6, then 7, ਇਦਾਂ ਰਿਲੈਕਸ। ਸੋ ਇਹ ਹੋ ਗਿਆ ਤੁਹਾਡੀਆਂ ਫੋਰਥ ਐਕਸਰਸਾਈਜ਼, ਲੰਜਸ। ਸੋ ਨੈਕਸਟ ਐਕਸਰਸਾਈਜ਼ ਕੀ ਹੈ? ਐਕਸਰਸਾਈਜ਼ ਨੰਬਰ 5 ਕੀ ਹੈ? ਆਪਾਂ ਚੇਅਰ ਤੇ ਬੈਠ ਕੇ ਨੀ ਫਲੈਕਸ਼ਨ ਐਕਸਟੈਂਸ਼ਨ ਕਰਾਂਗੇ। ਇਸ ਦੇ ਲਈ ਤੁਹਾਨੂੰ 1 ਕਿਲੋ ਦਾ ਭਾਰ ਚਾਹੀਦਾ ਹੋਊਗਾ। ਅਗਰ ਤੁਹਾਡੇ ਕੋਲ ਭਾਰ ਨਾ ਹੋਵੇ, ਤੁਸੀਂ ਕਿਲੋ ਨਮਕ ਦਾ ਪੈਕੇਟ, ਕਿਲੋ ਦਾਲ, ਕਿਲੋ ਰੇਤਾ, ਕਿਲੋ ਖੰਡ, ਕਿਲੋ ਕੁਝ ਵੀ, 1 ਕਿਲੋ ਭਾਰ ਤੁਹਾਨੂੰ ਚਾਹੀਦਾ। ਇਦਾਂ ਦਾ ਭਾਰ ਵੈਸੇ ਆਨਲਾਈਨ ਵੀ ਮਿਲ ਜਾਂਦਾ, ਤੁਸੀਂ ਕਿਤੋਂ ਵੀ ਮੰਗਵਾ ਵੀ ਸਕਦੇ ਹੋ। ਇਸ ਨੂੰ ਤੁਸੀਂ ਇਸ ਜਗ੍ਹਾ ਤੇ ਆਪਾਂ ਬੰਨ ਲੈਣਾ ਹੈ ਔਰ then ਆਪਾਂ ਇਸ ਗੋਡੇ ਦੀ ਫਲੈਕਸ਼ਨ ਔਰ ਐਕਸਟੈਂਸ਼ਨ ਕਰਾਂਗੇ। ਇਸ ਨਾਲ ਕੀ ਹੈ, ਜੋ ਆਪਣੇ ਕੁਆਡਰੀਸੈਪ ਮਸਲਸ ਨੇ, ਉਹ ਇਹ ਵਾਲੇ ਤਕੜੇ ਹੁੰਦੇ ਨੇ। ਇਦਾਂ ਬਿਲਕੁਲ ਢੋਲ ਲਾ ਕੇ ਬੈਠ ਜਾਵਾਂਗੇ, ਲੱਤ ਨੂੰ ਉੱਪਰ ਚੱਕਾਂਗੇ ਔਰ ਨੀਚੇ 1, then 2, then 3, then 4, then 5, then 6, then 7, then 8, then 9, then 10, then 11, then 12, then relax। ਹੌਲੀ ਹੌਲੀ ਤੁਸੀਂ 16 ਰੈਪੀਟੀਸ਼ਨਸ ਆਪਣੇ 16 ਤੋਂ ਹੋਰ ਤੁਸੀਂ 25 ਰੈਪੀਟੀਸ਼ਨਸ ਤੱਕ ਹੀ ਕਰ ਸਕਦੇ ਹੋ। ਇਹ ਤੁਸੀਂ ਦੋਨੋਂ ਸਾਈਡ ਕਰਨਾ, ਨੀ ਫਲੈਕਸ਼ਨ ਔਰ ਐਕਸਟੈਂਸ਼ਨ। ਦੁਬਾਰਾ ਦੇਖੋ, ਆਪਾਂ ਫੇਰ ਕਰਕੇ ਦਿਖਾਉਂਦੇ ਹਾਂ ਤੁਹਾਨੂੰ। 1, then 2, then 3, hold ਨਹੀਂ ਕਰਨਾ ਇਸ ਵਿੱਚ, then 4, then 5, then 6, then 7। ਔਰ ਜਦੋਂ ਐਕਸਰਸਾਈਜ਼ ਕਰਨੀ ਹੈ, ਪੱਟ ਆ ਬਿਲਕੁਲ ਕੁਰਸੀ ਦੇ ਨਾਲ ਜੁੜਿਆ ਜਾਣਾ ਚਾਹੀਦਾ। ਇਹ ਗਲਤ ਹੈ ਜਿਹੜੀ ਬਿਲਕੁਲ ਉੱਪਰ ਚੁੱਕੋਗੇ, ਪੱਟ ਬਿਲਕੁਲ ਨੀਚੇ ਰਹਿਣਾ ਚਾਹੀਦਾ। ਔਰ ਇਦਾਂ 5, then 6, then 7, then 8, then 9, then 10, then relax। ਇਹ ਤੁਸੀਂ ਧਿਆਨ ਨਾਲ ਕਰਨੀ ਆ। ਇਹ ਹੋ ਗਈ ਤੁਹਾਡੀ ਫਿਫਥ ਐਕਸਰਸਾਈਜ਼, ਨੀ ਫਲੈਕਸ਼ਨ ਔਰ ਐਕਸਟੈਂਸ਼ਨ। ਨੈਕਸਟ ਐਕਸਰਸਾਈਜ਼ ਦੇ ਵਿੱਚ ਆਪਾਂ ਕੀ ਕਰਾਂਗੇ? ਆਪਣੇ ਨੀ ਫਲੈਕਸ਼ਨ ਹੀ ਕਰਾਂਗੇ, ਬਟ ਆਪਾਂ ਉਹ ਕਰਾਂਗੇ with the help of towel। ਇਹ ਆ ਗਿਆ ਟਾਵਲ, ਤੁਸੀਂ ਇਦਾਂ ਇਸ ਦੇ ਉੱਪਰ ਰੱਖ ਲਓਗੇ ਔਰ ਇਸ ਦੇ ਵਿੱਚ ਆਪਣੇ ਨੂੰ ਇਸ ਨੂੰ ਪਕੜ ਕੇ ਇੱਥੇ ਆਪਾਂ ਹੋਲਡ ਕਰਾਂਗੇ 5 second, 1, 2, 3, 4, 5, then relax। Then ਫਿਰ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ, 1, 2, 3, 4, 5, then relax, 1, 2, 3, 4, 5, then relax। ਫਿਰ 1, 2, 3, 4, 5, then relax, 1, 2, 3, 4, 5, then relax, 1, 2, 3, 4, 5, then relax, 1, 2, 3, 4, 5। ਅੱਠ ਵਾਰੀ ਕੀਤਾ। ਇਹ ਤੁਸੀਂ ਦੋਨੋਂ ਸਾਈਡ ਕਰਨਾ। ਇਹ ਹੋ ਗਈ ਤੁਹਾਡੀ ਨੀ ਫਲੈਕਸ਼ਨ ਵਿਦ ਟਾਵਲ। ਜਿੰਨਾ ਵੀ ਤੁਹਾਤੋਂ ਹੋ ਸਕੇ, ਅਗਰ ਤੁਹਾਤੋਂ ਥੋੜਾ ਹੋ ਰਿਹਾ, ਥੋੜਾ ਇੱਥੋਂ ਹੈਲਪ ਲੈਣੀ ਹੈ, ਇਦਾਂ ਪਕੜ ਕੇ ਨਾਲ ਲਾਉਣਾ। ਇਹ ਕੀ ਹੈ? ਆਪਣੇ ਜੋ ਗੈਪ ਹੈ ਗੋਡਿਆਂ ਦਾ, ਉਹ ਦੂਰ ਕਰਨ ਦੇ ਵਿੱਚ ਹੈਲਪ ਕਰੇਗਾ knee flexion with towel। Next exercise ਕੀ ਹੈ? ਸੈਵਨਥ ਐਕਸਰਸਾਈਜ਼ ਕੀ ਹੈ? ਆਪਾਂ ਕੁਆਡਰਿਸੈਪ ਮਸਲ ਨੂੰ ਸਟ੍ਰੈਚ ਕਰਾਂਗੇ। ਇਦਾਂ ਆਪਾਂ ਚੇਅਰ ਦੀ ਹੈਲਪ ਲਵਾਂਗੇ ਔਰ ਇਦਾਂ ਆਪਣੇ ਪਕੜ ਕੇ ਇਦਾਂ ਮਸਲ ਨੂੰ ਸਟ੍ਰੈਚ ਕਰਾਂਗੇ। ਇਹ ਜਗ੍ਹਾ ਤੇ ਅੱਗੇ ਸਟ੍ਰੈਚ ਪਏਗਾ। ਇੱਥੇ ਆਪਾਂ ਹੋਲਡ ਕਰਾਂਗੇ, 1, 2, 3, 4, 5, then relax, then ਫਿਰ 1, 2, 3, 4, 5, then relax, then ਫਿਰ 1, 2, 3, 4, 5, then relax, then ਫਿਰ 1, 2, 3, 4, 5। ਇਹ ਤੁਸੀਂ ਸਿਰਫ ਪੰਜ ਵਾਰੀ ਕਰਨਾ ਕੁਆਡਰਿਸੈਪ ਮਸਲ ਨੂੰ ਸਟ੍ਰੈਚ। ਦੁਬਾਰਾ ਦੇਖੋ, ਹੁਣ ਤੁਹਾਨੂੰ ਦੂਸਰੀ ਸਾਈਡ ਕਰਕੇ ਦਿਖਾਉਂਦੇ ਆ। ਇਦਾਂ ਆਪਾਂ ਇੱਥੋਂ ਪਿੱਛੋਂ ਪਕੜ ਕੇ ਇਦਾਂ ਸਟ੍ਰੈਚ ਕਰਨਾ। ਚੇਅਰ ਦੀ ਹੈਲਪ ਲੈ ਲਾਂਗੇ ਤਾਂ ਕਿ ਆਪਾਂ ਗਿਰ ਨਾ ਜਾਈਏ। 1, 2, 3, 4, 5, then relax, then ਫਿਰ 1, 2, 3, 4, 5, then relax, then ਫਿਰ 1, 2, 3, 4, 5, then relax, then ਫਿਰ 1, 2, 3, 4, 5, then relax। ਇਹ ਹੋ ਗਈ ਤੁਹਾਡੀ ਕੁਆਡਰੀਸੈਪ ਸਟ੍ਰੈਚ ਦੀ ਐਕਸਰਸਾਈਜ਼, ਐਕਸਰਸਾਈਜ਼ ਨੰਬਰ 7। ਹੁਣ ਐਕਸਰਸਾਈਜ਼ ਨੰਬਰ 8 ਕੀ ਹੈ? That is simple sit to stand। ਕੁਰਸੀ ਦੇ ਕਿਨਾਰੇ ਤੇ ਬੈਠ ਜਾਂਗੇ, ਦੋਨੇ ਆਪਣੇ ਜੋ ਬਾਹਾਂ ਨੇ ਉਹ ਸਿੱਧੀਆਂ ਰੱਖਾਂਗੇ ਔਰ ਹੌਲੀ ਕੁ ਦੇਣੇ ਉੱਠਾਂਗੇ, then 1, then sit, stand and sit। ਧਿਆਨ ਰੱਖਣਾ ਪਿੱਛੇ ਗਿਰ ਨਾ ਜਾਇਓ। ਪਿੱਛੇ ਕਿਸੇ ਨੂੰ ਖੜੇ ਕਰ ਸਕਦੇ ਹੋ ਜਾਂ ਦੀਵਾਰ ਦੇ ਨਾਲ ਕਰਕੇ ਤੁਸੀਂ ਇੱਕ ਚੇਅਰ ਨੂੰ ਲਾ ਕੇ ਕਰ ਸਕਦੇ ਹੋ, ਨਹੀਂ ਤੁਸੀਂ ਗਿਰ ਸਕਦੇ ਹੋ।
ਦੁਬਾਰਾ ਦੇਖੋ, then stand and sit, then stand and sit, then stand and sit, then 4, then 5, then 6, then 7, then 8, then 9, then 10, then relax। ਇਹ ਤੁਸੀਂ ਇੱਕ ਸੈੱਟ ਹੀ ਲਾਉਣਾ, ਮਤਲਬ 10 ਵਾਰੀ ਕੀਤਾ, that's it. ਹੌਲੀ ਹੌਲੀ ਜਦੋਂ 2 ਵੀਕ ਹੋ ਗਏ, ਫਿਰ ਇਹਦੇ 2 ਸੈੱਟ ਕਰ ਦਿਓ। ਇੱਕ ਮਹੀਨਾ ਹੋ ਗਿਆ, 3 ਸੈੱਟ ਕਰ ਦਿਓ। ਇਹ ਹੋ ਗਈ ਤੁਹਾਡੀ 8th exercise, sit to stand। Exercise number 9 ਕੀ ਹੈ? VMO ਨੂੰ ਤਕੜੇ ਕਰਨਾ। ਵਾਸਟਸ ਮੀਡੀਅਲਿਸ ਓਬਲੀਕ ਇੱਕ ਆਪਣੇ ਨੀ ਦਾ ਗਰੁੱਪ ਹੈ ਜਿਸ ਨੂੰ ਆਪਾਂ ਤਕੜੇ ਕਰਨਾ ਹੈ। ਉਸ ਲਈ ਕੀ ਹੈ, ਤੁਹਾਨੂੰ ਇੱਕ ਟਾਵਲ ਦਾ ਰੋਲ ਜਾਂ ਇਦਾਂ ਦਾ ਫੋਮ ਰੋਲਰ ਲੈ ਲੈਣਾ ਹੈ। ਤੁਸੀਂ ਇਸ ਨੂੰ ਪੱਟ ਦੇ ਨੀਚੇ ਰੱਖਣਾ ਹੈ, ਗੋਡੇ ਤੋਂ ਨੀਚੇ ਜੋ ਪੱਟ ਹੈ, ਪੱਟ ਦੇ ਨੀਚੇ ਰੱਖ ਕੇ ਤੁਸੀਂ ਇਸ ਨੂੰ ਪ੍ਰੈਸ ਕਰਨਾ ਹੈ ਔਰ ਲੱਤ ਨੂੰ ਉੱਪਰ ਚੱਕਣਾ ਹੈ। ਦੇਖੋ, ਸਭ ਤੋਂ ਪਹਿਲਾਂ ਆਪਾਂ ਪ੍ਰੈਸ ਕੀਤਾ, ਲੱਤ ਨੂੰ ਉੱਪਰ ਚੱਕਿਆ, ਪੈਰ ਨੂੰ ਅੰਦਰ ਮੋੜ ਲਿਆ ਔਰ ਇੱਥੇ ਆਪਾਂ 10 ਗਿਣਨੇ ਨੇ। 1 2 3 4 5 6 7 8 9 10, then relax. ਫਿਰ ਦੱਬਿਆ, ਫਿਰ ਉੱਪਰ ਚੱਕਤਾ, 1 2 3 4 5 6 7 8 9 10, then relax. ਫਿਰ ਦੱਬਿਆ, ਫਿਰ ਉੱਪਰ ਚੱਕਤਾ, 1 2 3 4 5 6 7 8 9 10, then relax. ਫਿਰ ਦੱਬਿਆ, ਫਿਰ ਉੱਪਰ ਚੱਕਤਾ, 1 2 3 4 5 6 7 8 9 10, then relax। ਇਦਾਂ ਤੁਸੀਂ 8 ਵਾਰੀ ਕਰਨਾ ਦੋਨੋਂ ਸਾਈਡ। ਇਹ ਹੋ ਗਈ ਤੁਹਾਡੀ VMO ਦੀ ਐਕਸਰਸਾਈਜ਼, ਦੋਨੋਂ ਸਾਈਡ ਕਰਨਾ। ਹੌਲੀ ਹੌਲੀ ਤੁਸੀਂ ਇਹ ਵਧਾ ਵੀ ਸਕਦੇ ਹੋ, ਪਰ ਸਟਾਰਟਿੰਗ ਦੇ ਵਿੱਚ ਆਪਾਂ ਇਹ ਮਤਲਬ ਜਿਵੇਂ ਹੁਣ 8 ਵਾਰੀ ਕੀਤਾ, ਫਿਰ ਹੌਲੀ ਹੌਲੀ ਤੁਸੀਂ 12, 15 ਯਾਨੀ ਰੈਪੀਟੀਸ਼ਨਸ ਵਧਾ ਦਾਂਗੇ। ਇਸ ਤਰ੍ਹਾਂ ਤੁਸੀਂ ਇਹ ਐਕਸਰਸਾਈਜ਼ ਕਰਨੀ ਹੈ। ਹੁਣ ਨੈਕਸਟ ਐਕਸਰਸਾਈਜ਼ ਹੈ, ਆਪਾਂ ਨੂੰ ਪੌੜੀਆਂ ਤੇ ਕਰਨੀ ਪਏਗੀ। ਸੋ ਆਓ ਹੁਣ ਪੌੜੀਆਂ ਤੇ ਚੱਲਦੇ ਹਾਂ। ਇਹ ਐਕਸਰਸਾਈਜ਼ ਬਹੁਤ ਜ਼ਰੂਰੀ ਹੈ, ਐਕਸਰਸਾਈਜ਼ ਨੰਬਰ 10। ਇਸ ਦੇ ਵਿੱਚ ਆਪਾਂ ਕਰਾਂਗੇ go with right leg and come with right leg। ਮਤਲਬ ਇਹ ਆਪਾਂ ਪੌੜੀਆਂ ਤੇ ਕਸਰਤ ਕਰਾਂਗੇ, ਜਾਵਾਂਗੇ ਵੀ ਆਪਾਂ ਸੱਜੇ ਪੈਰ ਨਾਲ ਔਰ ਉਤਰਾਂਗੇ ਵੀ ਸੱਜੇ ਪੈਰ ਨਾਲ। ਸੋ ਸਟਾਰਟ ਕਰਦੇ ਹਾਂ। ਇਦਾਂ ਪੌੜੀਆਂ ਦੋਨੋਂ ਸਾਈਡ ਤੋਂ ਪਕੜ ਲੈਣੀਆਂ ਨੇ, then right ਨਾਲ ਉੱਪਰ, ਰਾਈਟ ਨਾਲ ਥੱਲੇ, ਸੱਜੇ ਨਾਲ ਉੱਪਰ, ਸੱਜੇ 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 ਨਾਲ ਥੱਲੇ। Then 1, then 2, then 3, then 4, then 5, then 6, then 7, then 8, then 9, then 10, then 11, then 12, then 13, then 14, then 15, then 16, then 17, then 18, then 19, then 20, then relax।
ਇਹ ਹੋ ਗਿਆ ਇੱਕ ਵਾਰੀ ਉੱਪਰ ਥੱਲੇ ਕਾਊਂਟ ਕਰਨਾ ਇੱਕ ਇੱਕ ਕਰਕੇ, ਜਿਵੇਂ ਆਪਾਂ 20 ਵਾਰੀ ਕੀਤਾ, ਰਿਲੈਕਸ। ਪਹਿਲੇ ਹਫਤੇ ਇੱਕ ਵਾਰੀ, ਦੂਸਰੇ ਹਫਤੇ ਦੋ ਸੈੱਟ, ਤੀਸਰੇ ਹਫਤੇ ਤਿੰਨ ਸੈੱਟ। ਓਕੇ, ਇਹ ਹੋ ਗਈ ਤੁਹਾਡੀ ਨੈਕਸਟ ਐਕਸਰਸਾਈਜ਼, ਜਿਵੇਂ ਇਹਨੂੰ ਆਪਾਂ ਕਹਿਣਾ ਵੀ ਆਪਾਂ ਸੱਜੇ ਨਾਲ ਪੌੜੀਆਂ ਚੜ੍ਹਨੀਆਂ ਉਤਰਨੀਆਂ। ਹੁਣ ਆਪਾਂ ਕਰਾਂਗੇ ਖੱਬੇ ਨਾਲ ਨੈਕਸਟ ਐਕਸਰਸਾਈਜ਼। ਇਸ ਦੇ ਵਿੱਚ ਕੀ ਆ, ਆਪਾਂ ਖੱਬੇ ਨਾਲ ਉੱਪਰ 1, then 2, then 3, then 4, then 5, then 6, then 7, then 8, then 9, then 10, then 11, then 12, then 13, then 14, then 15, then 16, then 17, then 18, then 19, then 20, then 21, then relax. Sorry, 21 ਕਰਤਾ ਸੀ, 20 ਵਾਰੀ ਕਰਨਾ। ਇਹ ਹੋ ਗਿਆ ਤੁਹਾਡੀਆਂ ਖੱਬੇ ਨਾਲ ਆਪਾਂ ਪੌੜੀਆਂ ਉਤਰੀਆਂ ਚੜ੍ਹੀਆਂ ਖੱਬੀ ਲੱਤ ਨਾਲ। ਇਹ ਦੋ ਐਕਸਰਸਾਈਜ਼ਾਂ ਨੇ, ਦੋਨਾਂ ਦੀ ਰੈਪੀਟੀਸ਼ਨ ਤੁਸੀਂ ਹਫਤੇ ਹਫਤੇ ਬਾਅਦ ਵਧਾਉਣੀਆਂ ਨੇ। ਜਿਵੇਂ ਆਪਾਂ ਇੱਕ ਸੈੱਟ ਲਾਇਆ, ਤੁਸੀਂ 2, 3, ਵੱਧ ਤੋਂ ਵੱਧ 3, ਉਸ ਤੋਂ ਬਾਅਦ ਨਹੀਂ ਕਰਨਾ। ਹੁਣ ਨੈਕਸਟ ਐਕਸਰਸਾਈਜ਼ ਕੀ ਹੈ? ਐਕਸਰਸਾਈਜ਼ ਨੰਬਰ 12, ਆਪਾਂ ਸਾਈਡਵੇਜ਼ ਇਦਾਂ 1, then 2, then 3, then 4। ਇਸ ਦੇ ਵਿੱਚ ਕੀ ਆ, ਦੋਨੋਂ ਇੱਕ ਵਾਰੀ ਰੱਖਾਂਗੇ, then 5, then 6, then 7, then 8, then 9, then 10, then 11, then 12, then 13, then 14, then 15, then 16, then 17, then 18, then 19, then 20, then relax। ਇਹ ਹੋ ਗਈ ਤੁਹਾਡੀ ਖੱਬੀ ਲੱਤ ਨਾਲ ਆਪਾਂ ਪੌੜੀਆਂ ਉੱਪਰ ਚੜ੍ਹੇ, ਖੱਬੀ ਲੱਤ ਨਾਲ ਹੀ ਆਪਾਂ ਨੀਚੇ ਉਤਰੇ ਟੇਢੇ ਹੋ ਕੇ। ਹੁਣ ਆਪਾਂ ਸੱਜੀ ਨਾਲ ਕਰਾਂਗੇ। ਸੱਜੀ ਆਪਾਂ ਉਸ ਤਰ੍ਹਾਂ ਲੈ ਕੇ ਜਾਵਾਂਗੇ। ਇਹ ਦੇਖੋ, 1, then 2, then 3, then 4, then 5, then 6, then 7, then 8, then 9, then 10, then 11, then 12, then 13, then 14, then 15, then 16, then 17, then 18, then 19, then 20, relax। ਇਹ ਹੋਗੀ ਤੁਹਾਡੀ next exercise, sideways steering. Okay, ਇਹ ਤੁਸੀਂ ਧਿਆਨ ਨਾਲ ਇਸ ਦੇ ਵੀ ਸੇਮ ਤੁਸੀਂ 2 ਹਫ਼ਤੇ ਬਾਅਦ ਜਾਂ ਹਫ਼ਤੇ ਬਾਅਦ ਇਸ ਦੀ ਰੈਪੀਟੀਸ਼ਨਸ ਵਧਾ ਸਕਦੇ ਹੋ। ਇੱਕ ਸੈੱਟ ਦੇ ਵਿੱਚ 20 ਕਾਊਂਟ ਕਰਨੇ ਆ। ਨੈਕਸਟ ਐਕਸਰਸਾਈਜ਼, ਫਿਰ ਆਪਾਂ ਅੰਦਰ ਚੱਲਦੇ ਹਾਂ। ਨੈਕਸਟ ਐਕਸਰਸਾਈਜ਼ ਕੀ ਹੈ? ਇਸ ਦੇ ਵਿੱਚ ਆਪਾਂ ਹੀਲ ਵਾਕ ਕਰਨੀ ਹੈ, ਇੱਦਾਂ ਅੱਡੀਆਂ ਨੀਚੇ ਲਾ ਕੇ ਇੱਦਾਂ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। 20 ਗਿਣ ਕੇ ਖੜ੍ਹ ਜਾਣਾ। Then ਫਿਰ 1, 2, 3, 4, 5, 6, 7, 8, 9, 10, 11, 12, 14, 15, 16, 17, 18, 19, 20, then relax। ਦੋ ਸੈੱਟ ਲਾਏ। ਹੌਲੀ ਹੌਲੀ ਤੁਸੀਂ ਇੱਕ ਹਫਤਾ ਦੋ ਦੋ ਸੈੱਟ, ਹੌਲੀ ਹੌਲੀ ਇਸ ਤੇ ਤੁਸੀਂ ਰੈਪੀਟੀਸ਼ਨਸ ਵਧਾਉਂਦੇ ਰਹਿਣਾ ਹੈ। ਇਹ ਹੋ ਗਈ ਤੁਹਾਡੀ ਹੀਲ ਵਾਕ।
ਨੈਕਸਟ ਐਕਸਰਸਾਈਜ਼ ਕੀ ਹੈ? ਜੋ ਲਾਸਟ ਐਕਸਰਸਾਈਜ਼ ਹੈ, ਜਿਸ ਤਰ੍ਹਾਂ ਦੇ ਵਿੱਚ ਆਪਾਂ ਕੂਲ ਡਾਊਨ ਕਰਨਾ, ਆਪਾਂ ਦੋਨੋਂ ਲੱਤਾਂ ਨੇ ਜੋ ਆਪਣੀਆਂ ਦੀਵਾਰ ਦੇ ਨਾਲ ਲਾ ਦੇਣੀਆਂ ਨੇ। ਦੇਖੋ ਕਿਸ ਤਰ੍ਹਾਂ, ਪਹਿਲਾਂ ਆਪਾਂ ਇਦਾਂ ਬੈੱਡ ਦੇ ਨਾਲ ਬਿਲਕੁਲ ਲੇਟ ਜਾਣਾ ਹੈ ਔਰ ਦੋਨੋਂ ਲੈਗਸ ਉੱਪਰ ਨੂੰ ਇਦਾਂ ਲਟਾ ਦੇਣੀਆਂ ਹੈ ਔਰ ਇਦਾਂ ਰਿਲੈਕਸ ਹੋ ਕੇ ਲੇਟ ਜਾਣਾ ਹੈ। ਜੋ ਸਪਾਈਨ ਹੈ ਉਹ ਬਿਲਕੁਲ ਬੈਕ ਤੇ ਟੱਚ ਹੋਏਗੀ ਇਸ ਤਰ੍ਹਾਂ ਕਰਕੇ ਰਿਲੈਕਸ ਪੋਜੀਸ਼ਨ ਦੇ ਵਿੱਚ ਇਸ ਤਰ੍ਹਾਂ, ਔਰ ਤੁਹਾਡੇ ਇੱਥੇ ਜੋ ਹੈਮਸਟ੍ਰਿੰਗ ਮਸਲਸ ਟਾਈਟ ਨੇ ਉਹ ਵੀ ਰਿਲੈਕਸ ਹੋ ਜਾਣਗੇ। ਔਰ ਇਦਾਂ ਤੁਸੀਂ 3 ਤੋਂ 4 ਮਿੰਟ ਲੇਟੇ ਰਹਿਣਾ ਹੈ। ਇਹ ਹੋ ਗਈ ਤੁਹਾਡੀ ਬਿਲਕੁਲ ਵਾਲ ਦੇ ਨਾਲ ਜੋ ਆਪਣੀਆਂ ਲੈਗਸ ਨੇ ਤੁਸੀਂ ਸਟ੍ਰੇਟ ਕਰ ਦੇਣੀਆਂ ਨੇ। ਇਦਾਂ ਨਹੀਂ ਕਰਨਾ, ਸਲਾਈਡਸ ਨਹੀਂ ਕਰਨੀਆਂ, ਕੁਝ ਵੀ ਇਦਾਂ ਨਹੀਂ ਕਰਨਾ, ਤੁਸੀਂ ਬਸ ਇਦਾਂ ਸਟ੍ਰੇਟ ਰੱਖਣੀਆਂ ਨੇ, ਇਦਾਂ ਲੇਟੇ ਰਹਿਣਾ ਤੁਸੀਂ 3 ਤੋਂ 4 ਮਿੰਟ ਔਰ then ਫਿਰ ਤੁਸੀਂ ਸਾਈਡ ਲੈ ਕੇ ਆਪਣਾ ਰਿਲੈਕਸ ਹੋ ਕੇ ਲੇਟ ਜਾਣਾ ਹੈ। ਔਰ ਅਗਰ ਤੁਸੀਂ ਹੌਟ ਪੈਕ ਦੋਗੇ ਤਾਂ ਤੁਸੀਂ ਹੋਰ ਵੀ ਆਰਾਮ ਪਾ ਸਕਦੇ ਹੋ। ਸੋ ਇਹ ਸੀ ਕਸਰਤਾਂ ਗੋਡੇ ਦਰਦ ਦੀਆਂ। ਜਿਨ੍ਹਾਂ ਦੇ ਗੋਡੇ ਦੁਖਦੇ ਹਨ, ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਹਾਡਾ ਗੋਡੇ ਦਰਦ ਨੇ ਬਹੁਤ ਜਲਦੀ ਤੁਹਾਨੂੰ ਆਰਾਮ ਮਿਲ ਜਾਵੇਗਾ। ਇਹ ਕਸਰਤਾਂ ਤੁਸੀਂ ਸਵੇਰੇ ਸ਼ਾਮ ਕਰਨੀਆਂ ਨੇ, ਨਾਲ ਸੇਕ ਦੇਣਾ ਹੈ। ਔਰ ਅਗਰ ਤੁਸੀਂ ਸਾਡਾ ਕਬੀਰ ਪੇਨ ਰਿਲੀਫ ਆਇਲ ਲਾਓਗੇ ਤਾਂ ਹੋਰ ਜਲਦੀ ਠੀਕ ਹੋ ਜਾਓਗੇ। ਅਗਰ ਤੁਸੀਂ ਕੁਝ ਵੀ ਪੁੱਛਣਾ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਔਰ ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਔਰ ਸਾਨੂੰ ਥੰਬਸ ਅਪ ਜ਼ਰੂਰ ਦਿਓ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਔਰ ਤੁਸੀਂ ਸਾਰੇ ਜਾਣੇ ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।